ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਮੈਂ ਖੜ੍ਹਾ ਵਾਂ, ਇਹ ਧਰਮਕੋਟ ਦੇ ਸਿਵੇ ਆ, ਜਿੱਥੇ ਆਪਾਂ ਜਿਹੜਾ ਡੈੱਡ ਬੋਡੀ, ਜਿਹੜਾ ਅੰਤਿਮ ਯਾਤਰਾ ਇਨਸਾਨ ਦੀ, ਇੱਥੇ ਜਿੱਥੇ ਸੰਸਕਾਰ ਹੁੰਦਾ, ਉੱਥੇ ਖੜ੍ਹੇ ਆ। ਮੈਂ ਤੁਹਾਨੂੰ ਇੱਕ ਚੀਜ਼ ਵਿਖਾਉਣੀ ਆ ਕਿ ਪੰਜਾਬ ਦੇ ਅਮਲੀਆਂ ਦਾ, ਪੰਜਾਬ ਦੇ ਚੋਰਾਂ ਦਾ ਕੀ ਹਾਲ ਬਣਿਆ, ਕਿੱਥੋਂ ਤੱਕ ਗਿਰ ਗਏ ਇਹ ਲੋਕ। ਇੱਥੇ ਨਾ ਕੀ ਕਰਤੂਤ ਕੀਤੀ ਆ, ਮੈਂ ਤੁਹਾਨੂੰ ਦਿਖਾਉਣਾ, ਆਜੋ। ਆਹ ਦੇਖੋ, ਇੱਥੇ ਨਾ ਆਹ ਚਾਰ ਜਿੱਥੇ ਸੰਸਕਾਰ ਕਰਦੇ ਹਨ, ਉੱਪਰ ਸ਼ੈੱਡ ਬਣਿਆ ਹੋਇਆ। ਹੁਣ ਕਰਤੂਤ ਤੁਹਾਨੂੰ ਕੀ ਵਿਖਾਉਣੀ ਆ ਕਿ ਅਮਲੀ ਨੇ ਇੱਥੇ ਬੜੀ ਵਾਹ ਲਾਈ ਆ। ਭਾਈ, ਆਹ ਦਿਖਾਇਓ ਜਿਹੜਾ ਆਹ ਜਿਹੜੀ ਚੀਜ਼ ਪੱਟਣ ਦੀ ਇੱਥੇ, ਆਹ ਦੇਖੋ, ਸੱਬਲਾਂ ਪਾ ਪਾ ਕੇ ਨਾ, ਸੱਬਲਾਂ ਪਾ ਪਾ ਕੇ ਤੇ ਆਹ ਦੇਖੋ ਆਹ।
ਉਧਰੋਂ, ਇਧਰੋਂ। ਇਧਰੋਂ ਹੀ ਪਾਉਂਦੇ ਰਹੇ ਨੇ ਇੱਥੇ ਸੱਬਲ ਸਾਰੇ।
ਆਹ ਇੱਥੋਂ ਆਹ ਸੱਬਲ ਪਾ ਕੇ ਪੂਰੀ ਕੋਸ਼ਿਸ਼ ਕੀਤੀ ਆ, ਪਰ ਇਹ ਮਜ਼ਬੂਤ ਸੀਗੀ।
ਇਹਨਾਂ ਨੂੰ ਹੀ ਪਾਉਂਦੇ ਰਹੇ ਨੇ।
ਚਾਰ ਆ, ਤੁਹਾਨੂੰ ਚਾਰਾਂ ਦਿਖਾਉਣੇ ਆ। ਦੂਜਾ ਆਹ ਆ।
ਇਹਨਾਂ ਨੂੰ ਇਧਰੋਂ ਵੀ।
ਆਹ ਦੇਖੋ।
ਤੇ ਉਧਰੋਂ ਵੀ।
ਇੱਥੋਂ ਵੀ ਪਾ ਕੇ ਤੇ ਇੱਥੋਂ ਵੀ ਪਾ ਕੇ ਪੂਰੀ ਕੋਸ਼ਿਸ਼ ਕੀਤੀ ਪੱਟ ਕੇ। ਆਹ ਲੋਹਾ ਸਿਰਫ ਇਹ ਕਿ ਲੋਹਾ ਹੈ।
ਇਧਰੋਂ ਵੀ ਆ।
ਆਹ ਦੇਖੋ। ਆਹ ਤੁਹਾਨੂੰ ਸਾਰੇ ਦਿਖਾਉਣੇ ਆ। ਸਿਰਫ ਆਹ ਇਹਦੇ ਪਿਆ ਨਹੀਂ ਆ, ਬਚ ਗਈ ਆ। ਪਾਈ ਇਹਦੇ ਵੀ, ਆਹ ਚਾਹ ਵੀ ਪਾਈ, ਇਹਦੇ ਪਾਈ ਹੋਈ।
ਇਧਰੋਂ।
ਆਹ ਇਹ ਕੋਸ਼ਿਸ਼ ਕੀਤੀ ਆ।
ਇੱਥੋਂ ਪਾਈ ਆ।
ਇਹ ਕੋਸ਼ਿਸ਼ ਕੀਤੀ, ਪਰ ਇਹ ਉਹਨਾਂ ਮਜ਼ਬੂਤ ਬੜਾ ਬਣਾਇਆ। ਆਹ ਦੇਖੋ, ਆਹ ਪਰ ਪੱਟੀ ਗਈ, ਪਰ ਬਚ ਗਈ ਇਹ ਵੀ।
ਹਾਂ, ਇਹ ਬਚ ਗਈ, ਪੱਟੀ ਨਹੀਂ ਗਈ।
ਨਹੀਂ ਤਾਂ ਇਧਰੋਂ, ਹਾਂ।
ਇਹ ਵੀ ਕਾਫੀ ਪਾਇਆ ਇਧਰੋਂ। ਆਹ ਸਾਰਾ ਪਾਇਆ ਪਿਆ।
ਆਹ ਦੇਖੋ।
ਹਾਂ, ਆਹ ਸਾਰੇ ਹੀ ਇਹ ਚ ਤੋੜ।
ਇੱਥੋਂ ਵੀ ਤੇ ਉਹ ਪਰਲੇ ਬੰਨੇ ਵੀ। ਇਹ ਹਾਲ ਆ ਸਾਡੇ ਪਿਆਰਿਓ ਅਮਲੀਆਂ ਦਾ। ਆਪਾਂ ਤਾਂ ਸਿਵੇ ਨੂੰ ਨਹੀਂ ਛੱਡਦੇ ਪਏ। ਆਹ ਦੇਖੋ, ਆਹ ਚੀਜ਼ ਦੇਖੋ, ਇੱਥੋਂ ਵੀ ਤੇ ਉਹ ਪਰਲੇ ਬੰਨੇ ਇਹ ਇੱਥੇ ਪਾਈ ਹੋਈ, ਸੱਬਲ ਪਾ ਕੇ ਵੜਦੇ ਨੇ। ਤੇ ਆਹ ਤਾਂ ਮੈਂ ਪੱਟੀ ਚੱਲੀ ਸ਼ਾਇਦ, ਹਨਾ ਭਾਈ? ਆਹ ਦੇਖੋ, ਆਹ ਪੱਟੀ ਗਈ।
ਪੱਟੀ ਚੱਲੀ ਕਾਫੀ, ਉਹ ਇਹ ਤਾਂ ਇੱਥੋਂ ਤੱਕ ਸਾਰੀ ਪੱਟੀ ਗਈ।
ਕਿਉਂਕਿ ਇਹ ਬੜੀ ਮਜ਼ਬੂਤੀ ਨਾਲ ਲਾਈ ਹੋਈ ਆ ਨਾ, ਜਦੋਂ ਆਪਣੇ ਪੂਰਾ ਕੰਕਰੀਟ ਪਾ ਕੇ।
ਪੂਰਾ ਵਧੀਆ ਬਣਿਆ, ਇਹ ਤਾਂ ਦੋਵਾਂ ਪਾਸੇ ਪੱਟੀ ਨਾ, ਇਧਰੋਂ ਵੀ ਤੇ ਇਧਰੋਂ ਵੀ।
ਆਹ ਇੱਧਰ ਪਰਲੇ ਪਾਸੇ।
ਇਹ ਤਾਂ ਹੋਰ ਪਾਉਣਗੇ ਤੇ ਚੱਕੀ ਜਾਣੀ। ਹਾਂ, ਬਸ ਇਹਦਾ ਆਹ ਹੀ ਸਿਰਾ ਹੀ ਰਹਿ ਗਿਆ।
ਨਹੀਂ, ਸਾਰੀ ਨਹੀਂ ਪੱਟੀ, ਆਹ ਨਹੀਂ ਪੱਟੀ ਜਾਣੀ, ਸਾਰੀ ਪੱਟਣੀ ਪੈਣੀ, ਸਾਰੀ ਪੱਟਣੀ ਜਾਣੀ।
ਇਹ ਪੱਟੀ ਜਾਣੀ ਇਧਰੋਂ, ਜਦੋਂ ਇਧਰੋਂ ਚੱਕੀ ਗਈ, ਉਧਰੋਂ ਆਪਣੀ ਚੱਕੀ ਜਾਣੀ।
ਤੇ ਇਹ ਹਾਲ ਆ ਪਿਆਰਿਓ, ਆਹ ਦੇਖ ਲਓ। ਇੱਥੇ ਬੰਦਾ ਕਿਹੜੀ ਕਿਹੜੀ ਚੀਜ਼ ਨੂੰ ਉੱਥੇ ਸੇਫ ਰੱਖ ਸਕਦੇ ਆ। ਇਹਨਾਂ ਪਤੰਦਰਾਂ ਨੇ ਸਿਵੇ, ਮਤਲਬ ਜਿੱਥੇ ਲੋਹਾ ਮਿਲਣਾ ਚਾਹੀਦਾ, ਉਹ ਸੀੜ੍ਹੀ ਪਈ, ਮੈਂ ਉਹ ਤਾਂ ਬਚੀ ਰਹਿੰਦੀ ਆ ਵੀ ਉਹ ਕਹਿੰਦੇ ਲੈਣੀ ਨਹੀਂ ਗੀ, ਹਨਾ ਭਾਈ? ਆ ਤਾਂ ਹੀ ਬਚੀ ਮੈਨੂੰ ਸ਼ੱਕ ਇਹ। ਆਹ ਦੇਖੋ।
ਖਰੀਦਦਾ ਨਹੀਂ ਨਾ।
ਆਹ ਲੋਹੇ ਦੀ ਆ, ਹੋ ਸਕਦਾ ਵੀ ਪੰਜ
ਖਰੀਦਣਾ ਨਹੀਂ, ਇਹ ਤਾਂ ਕਿਸੇ ਐਂਗਲ ਸਮਝ ਲੈਣਾ, ਅਗਲੇ ਕਹਿਣਾ ਐਂਗਲ ਆਈ।
ਐਂਗਲ ਆ ਬਸ, ਆਹ ਚੱਕਰ।
ਹਾਂ, ਇਹ ਐਂਗਲ ਸਮਝ ਕੇ ਦੇ ਦੇਣੀ ਆ, ਵੱਢ ਕੇ ਦੇ ਦੇਣੀ।
ਇਹ ਹਾਲ ਆ ਬਈ ਇਹਨਾਂ ਲੋਕਾਂ ਦਾ। ਬੇੜਾ ਗਰਕ ਹੋਇਆ ਪਿਆ ਯਾਰ ਅਮਲੀਆਂ ਦਾ। ਪਰਮਾਤਮਾ ਸੁਮੱਤ ਬਖਸ਼ੇ। ਭਈਆ, ਕੀ ਕਹੋਗੇ ਇਹਨਾਂ ਨੂੰ?
ਕਹਿਣਾ ਕੀ ਇਹਨਾਂ ਨੂੰ, ਗੋਲੀ ਮਾਰੋ ਮੈਂ ਤਾਂ।
ਨਹੀਂ, ਗੋਲੀ ਅੱਗੇ ਵੱਜੀ ਨਾ, ਰੱਬ ਨੇ ਵੱਜੀ ਹੋਈ ਆ।
ਇੱਥੇ ਤਾਂ ਬੰਦਾ ਵੀ ਹੁਣ ਇੱਕ ਰਹਿੰਦਾ ਤੇ।
ਹਾਂ, ਉਹ ਯਾਰ ਰਾਤ ਨੂੰ ਚਲਾ ਜਾਂਦਾ।
ਉਹ ਵੀ ਵਿਚਾਰਾ ਡਰਦਾ ਨਿਕਲ ਜਾਂਦਾ। ਉਹ ਵੀ ਨਹੀਂ ਆਉਂਦਾ, ਕੰਧ ਇਧਰੋਂ ਢੱਠੀ ਪਈ, ਉਧਰੋਂ ਦਰਵਾਜ਼ਾ ਲਾ ਜਾਂਦੇ, ਇੱਥੋਂ ਟੱਪ ਆਉਂਦੇ ਨੇ।
ਇਹ ਹਾਲ ਬਈ ਸਿਵੇ ਧਰਮਕੋਟ ਦੇ ਆ ਤੇ ਅਮਲੀਆਂ ਦੀ ਕਰਤੂਤ ਤੁਸੀਂ ਵੇਖ ਹੀ ਲਈ ਆ।